ਵਾਲੀ ਦੇ। ਠੀਕ ਹੈ ਜੀ।
ਥਣ ਦੇਖੋ ਜੀ ਕਿਹੇ ਜਿਹੇ ਆ ਇਹਦੇ।
ਹਾਂਜੀ ਹਾਂਜੀ, ਵਿੱਥੀ ਦੇ ਥਣ ਲੱਗੇ।
ਤਿੰਨੇ ਕੱਟੀਆਂ ਦੇ ਥਣ ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਸਿਰ 'ਚ ਮਾੜਾ ਜਿਹਾ ਬੱਲ ਪੈਂਦਾ, ਥਣ ਥੁਣ ਲੰਮਾ ਸੋਹਣਾ ਸੁਨੱਖੀ। ਠੀਕ ਹੈ ਜੀ। ਇਸ
ਸਿੰਗੀ ਦੇਖੋ ਜੀ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਵੀ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀਆਂ ਤਿੰਨ ਕੱਟੀਆਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਮੋਹਣਾ ਜੀ, ਤਪਾ ਮੰਡੀ ਜੀ, ਜ਼ਿਲ੍ਹਾ ਜੀ ਇਹਨੂੰ ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਪਹਿਲੀ ਕੱਟੀ ਦੀ ਵੀਰੇ ਜਾਣਕਾਰੀ।
ਪਹਿਲੀ ਮੋਹਰਾ ਨਸਲ ਦੀ ਕੱਟੀ ਹੈ ਜੀ ਪਿਓਰ।
ਹਾਂਜੀ
ਇਹਦੀ ਲਾ ਲਓ ਇੱਕ ਸਾਲ ਦੋ ਕੁ ਮਹੀਨੇ ਤਿੰਨ ਮਹੀਨੇ ਉਮਰ ਆ। ਥਣ ਦੇਖੋ ਜੀ, ਕੋਈ ਫੂਡ ਛਾਂਗ ਨਹੀਂ ਹੈ ਜੀ।
ਠੀਕ ਆ।
ਤੇ ਬਾਕੀ ਸਿੰਗ ਦੇਖੋ ਜੀ, ਕਰਮ ਵਾਲੀ ਦਾ ਉਂਗਲ ਹੋਣੀ ਪੈਂਦੀ ਹੈ।
ਲੋ ਜੀ, ਸਿੰਗ ਮਾੜਾ ਪਿੱਛੇ ਨੂੰ ਮਾੜਾ ਜਿਹਾ।
ਲਾ ਲਓ ਜੀ।
ਲੋ ਲੋ ਭਰਾ, ਸਿੰਗੀ ਸੁੰਗੀ ਦੇਖ।
ਲਓ ਜੀ,
ਕਿਹੜੀ ਦੀ ਨਸਲ ਦੇ ਟੀਕੇ ਦੀ?
ਇਹ ਐਮ ਉਨੱਤੀ ਦੀ ਹੈ ਜੀ।
ਐਮ ਉਨੱਤੀ ਦੀ।
ਹਾਂਜੀ
ਠੀਕ ਆ, ਮਾਲਕਾਂ ਨੇ ਕਿਹਾ।
ਹਾਂਜੀ,
ਠੀਕ ਆ, ਤੋਰ ਦੋ। ਲੋ ਭਰਾ, ਐਮ ਉਨੱਤੀ ਦੀ ਕੱਟੀ ਬਹੁਤ ਸੋਹਣੀ, ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ, ਮੋੜਨ ਲੱਗੀ ਆ। ਕਿੰਨੇ ਮਹੀਨੇ ਦੇ ਵੀਰੇ?
ਇੱਕ ਸਾਲ ਦੋ ਤਿੰਨ ਮਹੀਨਿਆਂ ਦੀ ਹੈ ਜੀ।
ਇੱਕ ਸਾਲ ਦੋ ਤਿੰਨ ਮਹੀਨੇ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਕਾਲੀ ਸ਼ਾਹ ਹੈ ਜੀ ਜਮਾ।
ਠੀਕ ਆ, ਤੇ ਲਓ ਜੀ ਤੋਰਾ ਤਾਰਾ ਦੇਖ ਸਕਦੇ ਹੋ। ਤੋਰ ਦੇ ਭਰਾ, ਸਾਹਮਣੇ ਨੂੰ ਕਰ ਲਓ ਮਾੜਾ ਜਿਹਾ। ਲਓ ਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਉਹ ਥੋੜਾ ਜਿਹਾ ਦੂਜੀਆਂ ਕੱਟੀਆਂ ਦਾ ਕਰਦੀ ਹੈ ਜੀ।
ਲਓ ਭਰਾ,
ਤੋਲੇ ਤਾਰੇ 'ਚ ਕੋਈ ਫਰਕ ਨਹੀਂ ਜੀ, ਇਹੋ ਜਿਹੀ ਨਹੀਂ ਗੱਲ ਹੈਗੀ।
ਕੱਦ ਬੈੱਡ ਲਿਆ ਉਰੇ ਨੂੰ ਲਿਆ ਮਾੜਾ ਜਿਹਾ, ਘੁਮਾ ਲਾ ਇਧਰ ਨੂੰ, ਬਸ ਮੂੰਹ ਦਿਖਾ ਦੋ ਇਹਦਾ। ਲਓ ਜੀ,
ਲਓ ਜੀ, ਫੇਸ ਬਰੀਕ, ਮੂੰਹ ਦੇਖੋ ਸੂਈ ਦੇ ਵਿੱਚ ਯਾਰ ਕੋਈ ਬਰੀਕ ਹੈ ਜੀ।
ਠੀਕ ਹੈ ਜੀ। ਸਿੰਗੀ ਸੁੰਗੀ ਮੋੜਨ ਲੱਗੀ ਕਰਮਾਂ ਵਾਲੀ। ਤੋਰਾ ਤੁਸੀਂ ਦੇਖ ਸਕਦੇ ਹੋ, ਥਣ ਚਾਰ ਆ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ, ਬਿੱਥੀ ਨਾ ਸਾ ਥਾਣਾ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਇਹ ਹੈਗੀ ਸੀ ਇੱਕ ਨੰਬਰ ਕੱਟੀ। ਠੀਕ ਹੈ ਜੀ। ਬਾਈ ਜੀ ਰੇਟ ਸੱਚੇ ਦਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊਗਾ ਜੀ।
ਠੀਕ ਆ, ਦੋ ਨੰਬਰ ਦੱਸੋ ਜੀ, ਪਹਿਲਾਂ ਜਾਣਕਾਰੀ ਦੇ ਦਿਓ ਜੀ ਇਹਦੀ।
ਦੋ ਨੰਬਰ ਕੱਟੀ ਵੀ ਬਸ ਇੰਨੇ ਕੁ ਟਾਈਮ ਦੀ ਹੈ ਜੀ, ਮਹੀਨੇ ਦੋ ਮਹੀਨੇ ਦਾ, ਮਹੀਨੇ ਵੀ ਤਾਂ ਦੋ ਮਹੀਨਿਆਂ ਦਾ ਫਰਕ ਹੋ ਸਕਦਾ ਜੀ।
ਇਹਦੇ ਟੀਕੇ ਟੂਕੇ ਦਾ ਪਤਾ ਵੀਰੇ?
ਨਾ ਇਹਦੇ ਟੀਕੇ ਦਾ ਨਹੀਂ ਪਤਾ, ਸਰਕਾਰੀ ਸੀਮਨ ਦੀ ਹੈ ਵੈਸੇ।
ਠੀਕ ਆ, ਚਾਰ ਹੀ ਥਣ।
ਵਧੀਆ ਵਧੀਆ ਬੁੱਲ ਦੀ ਕੱਟੀ ਹੈ। ਥਣ ਦੇਖੋ ਜੀ ਕੱਟੀ ਦਾ।
ਥਣ ਤਾਂ ਦਿਖਾਤਾ ਜੀ, ਦਿਖਾਦਾ ਇੱਕ ਵਾਰ ਹੋਰ ਦਿਖਾ ਲਓ ਜੀ।
ਹਾਂਜੀ, ਇਹਦੀ ਮਾਂ ਥੱਲੇ ਦੁੱਧ ਬਹੁਤ ਸੀਗਾ ਜੀ, ਬੱਲੀ ਝੋਟੀ ਸੀਗੀ।
ਅੱਛਾ ਜੀ, ਠੀਕ ਆ।
ਹਾਂਜੀ, ਬਾਕੀ ਫੇਸ ਦੇਖ ਲਓ ਜੀ, ਜਮਾ ਬਰੀਕ ਪਿੰਡੇ ਦੀ, ਪਤਲੇ ਪਿੰਡੇ ਦੀ।
ਠੀਕ ਆ।
ਹਾਂਜੀ,
ਲੋ ਭਰਾ, ਕੱਟੀ ਬਹੁਤ ਸੋਹਣੀ ਆ, ਥਣ ਬਹੁਤ ਸੋਹਣਾ ਲੱਗਾ। ਕੁੱਲ ਮਿਲਾ ਕੇ ਸਾਰੀ ਕੱਟੀ ਪੂਰੀ ਟੌਪ ਦੀ ਆ, ਠੀਕ ਹੈ ਨਾ? ਲਓ ਜੀ।
ਜਿਹੜੀ ਚੀਜ਼ ਸੋਹਣੀ ਆ ਉਹਨੂੰ ਤਾਂ ਸੋਹਣੀ ਕਿਹਾ ਜਾਊ ਜੀ।
ਹਾਂਜੀ ਹਾਂਜੀ, ਠੀਕ ਆ। ਲਓ ਜੀ, ਤੋਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। ਲਓ ਜੀ, ਥਣ ਥਣ ਮੋਟਾ ਮੋਟਾ ਲੱਗਿਆ ਵਾ ਕਰਮਾਂ ਵਾਲੀ ਦੇ। ਠੀਕ ਹੈ ਜੀ।
ਥਣ ਦੇਖੋ ਜੀ ਕਿਹੇ ਜਿਹੇ ਆ ਇਹਦੇ, ਤਿੰਨੇ ਕੱਟੀਆਂ ਦੇ ਥਣ ਬਹੁਤ ਵਧੀਆ ਜੀ।
ਹਾਂਜੀ ਹਾਂਜੀ, ਵਿੱਥੀ ਦੇ ਥਣ ਲੱਗੇ। ਠੀਕ ਹੈ ਜੀ, ਠੀਕ ਹੈ। ਤੋਰ ਦੋ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਸਿਰ 'ਚ ਮਾੜਾ ਜਿਹਾ ਬੱਲ ਪੈਂਦਾ, ਥਣ ਥਣ ਲੰਮਾ ਸੋਹਣਾ ਸੁਨੱਖੀ। ਠੀਕ ਹੈ ਜੀ। ਇਸ ਠੀਕ ਆ,
ਸਿੰਗੀ ਦੇਖੋ ਜੀ, ਬਾਕੀ ਸਿੰਗੀ ਦੇਖੋ ਲੈ।
ਠੀਕ ਹੈ ਜੀ। ਹਾਂਜੀ ਬਾਈ, ਤਿੰਨ ਨੰਬਰ।
ਤਿੰਨ ਨੰਬਰ ਕੱਟੀ ਵੀ ਇੰਨੇ ਕ ਟਾਈਮ ਦੀ ਹੈ ਜੀ, ਇੱਕ ਸਾਲ ਲਾ ਲਓ, ਤਿੰਨ ਕੁ ਮਹੀਨਿਆਂ ਦੀ ਲਾ ਲਓ।
ਠੀਕ ਆ, ਠੀਕ ਆ। ਸਿੰਗੀ ਸੁੰਗੀ।
ਸਿੰਗੀ ਦੇਖੋ ਜੀ, ਜਮਾਂ
ਠੀਕ ਆ, ਠੀਕ ਆ। ਲਓ ਜੀ, ਥਣ ਥਣ ਬਹੁਤ ਸੋਹਣਾ,
ਥਣ ਦੇਖੋ ਜੀ, ਚਾਰ ਥਣ ਜੀ। ਹਾਂਜੀ ਹਾਂਜੀ,
ਜੈਡ ਬਲੈਕ ਪੂਛ ਆ। ਪੂਛ ਦਿਖਾਓ ਪਹਿਲਾਂ ਮਾੜੀ ਜਿਹੀ ਚੱਕ ਕੇ। ਲਓ ਜੀ,
ਜਮਾ ਕਾਲੀ ਸ਼ਾਹ ਪੂਛ ਹੈ, ਜਮਾ ਜੈਡ ਬਲੈਕ ਕੱਟੀ ਆ, ਪਿਓਰ ਮੋਹਰਾ ਨਸਲ ਦੀ ਕੱਟੀ ਦੀ ਨਿਸ਼ਾਨੀ ਹੈ ਜੀ।
ਠੀਕ ਆ। ਲਓ ਭਰਾ, ਥਣ ਚੈੱਕ ਕਰ ਸਕਦੇ ਦੁਬਾਰੇ ਫੇਰ।
ਹਾਂਜੀ,
ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ, ਜੈਡ ਬਲੈਕ ਪੂਛ ਆ, ਮੋਹਰਾ ਨਸਲ ਚ ਪਿਓਰ ਚ ਆ ਗਈ। ਠੀਕ ਹੈ ਨਾ? ਤੇ ਲਓ ਜੀ, ਕੱਦ ਬੈੱਡ ਸੋਹਣਾ ਸੁੱਖ ਨਾਲ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਲਓ ਜੀ, ਮੋੜ ਲਓ ਭਰਾ। ਲਓ ਜੀ, ਫੇਸ ਦੁਬਾਰੇ ਫੇਰ ਚੈੱਕ ਕਰ ਲਓ, ਝਾਤੀ ਮਾਰ ਲਓ। ਲਓ ਜੀ, ਲਓ ਜੀ, ਤਿੰਨੇ ਕੱਟੀਆਂ ਭਰਾ, ਤਿੰਨਾਂ ਦਾ ਬਾਈ ਨਾਲ ਕੰਟੈਕਟ ਕਰ ਲਓ। ਬਾਈ ਜੀ, ਤਿੰਨਾਂ ਦਾ ਰੇਟ ਜੇ ਇਕੱਠੀਆਂ ਲੈਣੀਆਂ ਤਾਂ ਕੀ ਰੇਟ?
ਜੇ ਇਕੱਠੀਆਂ ਲੈਣੀ ਜੀ ਆਪਾਂ ਜਾਇਜ਼ ਮੁੱਲ 'ਚ ਦੇ ਦਾਂਗੇ, ਦੇਖੋ ਆਪਣਾ ਰੇਟ ਨਹੀਂ ਜਾਇਜ਼ ਕੀ ਹੋਊਗਾ ਜੀ।
ਜੇ ਕਿਸੇ ਨੇ ਇਕੱਠੀਆਂ ਲੈਣੀਆਂ ਤਿੰਨੇ, ਠੀਕ ਆ, ਫਿਰ ਜਾਇਜ਼ ਰੈਸ ਕਰ ਦੂੰ ਵੱਧ ਤੋਂ ਵੱਧ।
ਹਾਂਜੀ ਹਾਂਜੀ, ਹਾਂ ਜਾਇਜ਼, ਬਸ ਜਾਇਜ਼ ਰੇਟ 'ਚ ਦੇ ਦਾਂਗੇ ਜੀ। ਹਾਂਜੀ
ਠੀਕ ਆ। ਲੋ ਭਰਾ, ਜੇ ਕਿਸੇ ਨੇ ਇਕੱਠੀਆਂ ਲੈ ਕੇ ਨੇ ਤਿੰਨੇ, ਜੇ ਕੱਲੀ ਕੱਲੀ ਲੈਣੇ ਉਹ ਵੀ ਦੇ ਦੋਗੇ?
ਹਾਂਜੀ, ਕੱਲੀ ਕੱਲੀ ਵੀ ਦੇ ਦਾਂਗੇ ਸਰ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.